ਪੰਜਾਬ ਦੇ ਵਿੱਚ ਬਾਰਿਸ਼ ਹੋ ਜਾਣ ਦੇ ਨਾਲ ਜਿਸ ਪ੍ਰਕਾਰ ਹੀਟ ਵੇਵ ਥੰਮ ਚੁੱਕੀ ਹੈ, ਉਸੇ ਤਰ੍ਹਾਂ ਜੇਕਰ ਅਸੀਂ ਗੱਲ ਕਰ ਲਈਏ ਤਾਂ ਜਲੰਧਰ ਜਿਮਨੀ ਚੋਣ ਦੇ ਉੱਪਰ ਜੋ ਇੱਕ ਸਿਆਸੀ ਪਾਰਾ ਬਹੁਤ ਸਪੀਡ ਦੇ ਨਾਲ ਚੜ੍ਹ ਰਿਹਾ ਸੀ, ਉਹ ਹੁਣ ਜਿਹੜੀਆਂ ਪ੍ਰਮੁੱਖ ਰਾਜਸੀ ਪਾਰਟੀਆਂ ਹੈਗੀਆਂ, ਉਹਨਾਂ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦੇਣ ਦੇ ਨਾਲ ਜੋ ਇੱਕ ਸਸਪੈਂਸ ਬਣਿਆ ਹੋਇਆ ਸੀ, ਉਹ ਖਤਮ ਹੋ ਚੁੱਕਿਆ ਤੇ ਉਹ ਸਾਰੀਆਂ ਕਿਆਸਰਾਈਆਂ ਖਤਮ ਹੋ ਚੁੱਕੀਆਂ ਕਿ ਕੌਣ ਕਿਸ ਨੂੰ ਟਿਕਟ ਦੇਵੇਗਾ ਤੇ ਆਪਣਾ ਕੌਣ ਜੋ ਉਮੀਦਵਾਰ ਹੈ ਉਹ ਇਸ ਮਹਾਭਾਰਤ ਦੇ ਵਿੱਚ, ਚੁਣਾਵੀ ਮਹਾਭਾਰਤ ਦੇ ਵਿੱਚ ਉਤਾਰੇਗਾ। ਜੇਕਰ ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਮਹਿੰਦਰ ਭਗਤ ਨੂੰ ਟਿਕਟ ਦਿੱਤੀ ਜਾ ਚੁੱਕੀ ਹੈ ਤੇ ਉਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਸ਼ੀਤਲ ਅੰਗੁਰਾਲ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈਗਾ। ਤੇ ਜੇਕਰ ਗੱਲ ਕਰ ਲਈਏ ਤਾਂ ਅੱਜ ਜੋ ਨਵਾਂ ਇੱਕ ਉਛਾਲ ਆਇਆ ਹੈਗਾ ਜਲੰਧਰ ਜਿਮਨੀ ਚੋਣ ਦੇ ਵਿੱਚ, ਉਸ ਦੇ ਵਿੱਚ ਇਹ ਹੈ ਕਿ ਵੀ ਜੋ ਕਾਂਗਰਸ ਵੱਲੋਂ ਜੋ ਸੁਰਿੰਦਰ ਕੌਰ ਹੈ, ਜੋ ਕਿ ਉੱਥੋਂ ਦੇ ਮੇਅਰ ਨੇ, ਉਹਨਾਂ ਨੂੰ ਜੋ ਆਪਣਾ ਉਮੀਦਵਾਰ ਬਣਾ ਦਿੱਤਾ ਗਿਆ। ਹਾਂਜੀ, ਜੋ ਕਿ ਸੁਰਿੰਦਰ ਕੌਰ ਜੋ ਕਿ ਮੇਅਰ ਨੇ, ਉਹਨਾਂ ਨੂੰ ਆਪਣਾ ਉਮੀਦਵਾਰ ਕਾਂਗਰਸ ਵੱਲੋਂ ਐਲਾਨ ਦਿੱਤਾ ਗਿਆ ਹੈ। ਤੇ ਜਿੱਥੇ ਅੱਜ ਸ਼ੀਤਲ ਅੰਗੁਰਾਲ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ ਹੈ, ਉੱਥੇ ਕਾਂਗਰਸ ਵੱਲੋਂ ਸੁਰਿੰਦਰ ਕੌਰ ਦਾ ਨਾਮ ਅਨਾਉਂਸ ਕੀਤਾ ਗਿਆ। ਤੇ ਹੁਣੇ ਜੋ ਖਬਰਾਂ ਨੇ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੋ ਵਾਰ ਐਮਸੀ ਰਹਿ ਚੁੱਕੇ ਬੀਬੀ ਸੁਰਜੀਤ ਕੌਰ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਪੰਜਵੀਂ ਪਾਰਟੀ ਜੋ ਹੈਗੀ ਹੈ, ਜਾਂ ਕਿ ਅੱਜ ਦੇ ਦਿਨ ਜੋ ਤੀਸਰਾ ਕੈਂਡੀਡੇਟ ਐਲਾਨ ਕੀਤਾ ਗਿਆ, ਬੀਐਸਪੀ ਵੱਲੋਂ ਬਿੰਦਰ ਲਾਖਾ ਜੀ ਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ। ਇਸ ਤਰ੍ਹਾਂ ਇੱਕ ਪੋਜੀਸ਼ਨ ਕਲੀਅਰ ਹੋ ਚੁੱਕੀ ਹੈ, ਜੋ ਕੈਂਡੀਡੇਟ ਹੈ ਉਹ ਮੈਦਾਨ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬਿਲਕੁਲ ਕਲੀਅਰ ਹੋ ਚੁੱਕੇ ਹੈ ਰਾਜਸੀ ਪਾਰਟੀਆਂ ਦੇ। ਤੇ ਇਸ ਤੋਂ ਇਲਾਵਾ ਜੋ ਲੋਕਤਾਂਤਰਿਕ ਪਾਰਟੀ ਹੈਗੀ ਆ, ਉਸ ਦੇ ਵੱਲੋਂ ਵੀ ਜੋ ਆਪਣਾ ਇੱਕ ਕੈਂਡੀਡੇਟ ਅਨਾਉਂਸ ਕੀਤਾ ਗਿਆ ਤੇ ਇਸ ਤੋਂ ਇਲਾਵਾ ਦੋ ਹੋਰ ਆਜ਼ਾਦ ਉਮੀਦਵਾਰਾਂ ਨੇ ਆਪਣੇ ਕਾਗਜ਼ ਭਰੇ ਨੇ। ਇਸ ਪ੍ਰਕਾਰ ਅੱਠ ਉਮੀਦਵਾਰ ਅਜੇ ਚੋਣ ਮੈਦਾਨ ਦੇ ਅਖਾੜੇ ਦੇ ਵਿੱਚ ਨਜ਼ਰ ਆ ਰਹੇ ਨੇ। ਆਉਂਦੇ ਦਿਨਾਂ ਦੇ ਵਿੱਚ ਹੋਰ ਆਜ਼ਾਦ ਉਮੀਦਵਾਰਾਂ ਦੇ ਜੋ ਸਾਹਮਣੇ ਆਉਣ ਦੀ ਪੇਸ਼ਨਗੋਈ ਹੋ ਸਕਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਹੁਣ ਜੋ ਚੋਣ ਪਿਕਚਰ ਹੈ, ਇੱਕ ਤਰ੍ਹਾਂ ਦੀ ਇਹ ਕਲੀਅਰ ਹੋ ਚੁੱਕੀ ਹੈ। ਜੇਕਰ ਗੱਲ ਕਰ ਲਈਏ ਆਮ ਆਦਮੀ ਪਾਰਟੀ, ਜੇਕਰ ਗੱਲ ਕਰ ਲਈਏ ਭਾਰਤੀ ਜਨਤਾ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਬੀਐਸਪੀ, ਇੱਕ ਤਰ੍ਹਾਂ ਦਾ ਇਹ ਪੰਜ ਕੋਣਾ ਮੁਕਾਬਲਾ ਜੋ ਹੋਣ ਜਾ ਰਿਹਾ, ਇਹ ਬਹੁਤ ਇੱਕ ਦਿਲਚਸਪ ਮੁਕਾਬਲਾ ਹੋਏਗਾ ਤੇ ਇਹ ਮੁਕਾਬਲਾ ਹੀ ਦੀ ਜਿੱਤ ਹਾਰ ਹੀ ਤੈਅ ਕਰੇਗੀ ਕਿ ਵੀ ਪੰਜਾਬ ਦੇ ਲੋਕ ਕਿਸ ਪਾਰਟੀ ਨੂੰ ਚਾਹੁੰਦੇ ਨੇ, ਕਿਸ ਨੂੰ ਨਹੀਂ ਚਾਹੁੰਦੇ। ਮਿਲਦੇ ਹਾਂ ਜੀ ਨਵੀਂ ਰਿਪੋਰਟ ਦੇ ਨਾਲ। ਧੰਨਵਾਦ।